ਹਾਂ, ਮਹਾ ਕੰਮ ਮੁੱਕਾ ਰਸੋਈ 'ਚ ਤੇ ਕੜਨ ਨਹੀਂ ਹੋਣ ਡਿਆ ਅੰਤਰਾ, ਕਿਤੇ ਹਵਾ ਨੀ ਲੱਗਦੀ ਕਿਸੇ ਪਾਸਿਓਂ। ਏਦਾਂ ਕਰਦੀ, ਪੱਖਾ ਛੱਡ ਕੇ ਘੜੀ ਆਰਾਮ ਕਰਦੀ ਆ। ਪੱਖਾ ਕਿਉਂ ਛੱਡਣਾ ਵਾ, ਏਸੀ ਲਾ ਕੇ ਸੌਂਦੀ ਆ। ਕਿਹੜੀ ਮੰਮੀ ਘਰ ਹੈਗੀ ਆ? ਘਰ ਹੋਵੇ ਤੇ ਨੋਕਾ ਟੋਕੀ ਕਰੀ ਜਾਂਦੀ ਕਰੀ ਜਾਂਦੀ ਆ। ਘੜੀ ਲੰਮੇ ਪੈ ਜਾਂਦੇ ਆ। ਹਾਂ।
ਕਿੱਥੇ ਗਈ ਐ ਇਹ? ਵੇਖਾਂ ਦਿਮਾਗ ਇਹਦਾ ਖੋਤਾ, ਏਸੀ ਛੱਡਿਆ ਈ ਤੇ ਬੂਹਾ ਖੁੱਲਾ। ਇੰਨਾ ਨਹੀਂ ਇਹਦੇ ਦਿਮਾਗ 'ਚ ਹੈਗਾ ਖੋਤੇ 'ਚ ਵੀ ਰਾਤ ਕਿਤੇ ਸੌਖੀ ਲੰਘ ਜੂਗੀ। ਨੀ ਘੋੜੇ ਵੇਚ ਕੇ ਸੁੱਤੀ ਆ ਦੀ ਮਹਾਰਾਣੀ, ਆ ਖੁੱਲਾ ਛੱਡ ਕੇ ਪਈ ਆ।
ਹਾਂ, ਆ ਗਏ ਮੰਮੀ, ਆ ਗਏ ਤੁਸੀਂ, ਬਹਿ ਜਾਓ।
ਹੈਂ, ਮੈਂ ਤੇ ਕਦੋਂ ਦੀ ਆਈ ਆ, ਤੇ ਬਾਹਰੋਂ ਭਾਵੇਂ ਕੋਈ ਬੋਰੀ ਭਰ ਕੇ ਭਾਂਡਿਆਂ ਦੀ ਗਾਂਹ ਜਾਵੇ।
ਨਹੀਂ ਨਹੀਂ, ਉਹ ਹੁਣੇ ਹੀ ਪਈ ਹਾਂ, ਅਜੇ ਅਜੇ ਕੰਮ ਹੀ ਮਹਾ ਨਿਬੜਿਆ ਸੀ ਤੇ ਫਿਰ ਮੈਂ ਕਿਹਾ।
ਹਾਂ, ਨੀਂਦ ਤਾਂ ਮੈਨੂੰ ਲੱਗਦਾ ਪੂਰੀ ਕਰ ਲਈ ਆ।
ਨਹੀਂ ਨਹੀਂ ਮੰਮੀ,
ਤੇ ਉਹ ਛੱਡਿਆ ਵਾ ਤੇ ਤੈਨੂੰ ਦੀਦਾ ਨਹੀਂ ਵੀ ਬੂਹਾ ਮੈਂ ਬੰਦ ਕਰਾਂ?
ਲੈ ਦਿਮਾਗ ਚੋਂ ਹੀ ਨਿਕਲ ਗਿਆ ਮੰਮੀ,
ਤੇ ਤੇਰਾ ਦਿਮਾਗ ਹੈ ਕਦੋਂ ਹੀ?
ਥੱਕ ਹੀ ਜ਼ਿਆਦਾ ਗਈ ਕੰਮ ਕਰਕੇ।
ਉਹ ਦਸਾਂ ਬਾਰਾਂ ਬੰਦਿਆਂ ਦੀ ਰੋਟੀ ਜੀ ਪਕਾਉਂਦੀ ਆ, ਥੱਕ ਗਈ ਆ ਤੂੰ, ਸ਼ਰਮਤ ਨਹੀਂ ਆਉਂਦੀ ਤੈਨੂੰ? ਬਿੱਲ ਤੇਰੇ ਪਿਓ ਦੇ ਤਾਰਨਾ ਵਾ। ਨਾਲੇ ਮੇਰੀ ਗੱਲ ਸੁਣ, ਇੰਨਾ ਸ਼ੁਕਰ ਨਹੀਂ ਕਰਦੀ ਵੀ ਰਾਤ ਸੌਖੀ ਲੰਘ ਜਾਂਦੀ ਆ ਜੇ ਤੂੰ ਨਾ ਲਾਏਂਗੀ ਹੁਣ ਤੇ। ਤੇ ਤੂੰ ਤੇ ਦਿਨੇ ਲਾ ਕੇ ਤੇ ਹਾਂ ਸਾਰਾ ਕੁਛ ਤੇ ਬੂਹਾ ਖੁੱਲਾ ਵਾ ਤੇ ਮਾਰ ਮਜੇ ਨਾ ਪਈ ਆ। ਤੈਨੂੰ ਇੰਨਾ ਵੀ ਨਹੀਂ ਸੋਚ ਵੀ ਤੂੰ ਕੋਈ ਬੂਹਾ ਹੀ ਬੰਦ ਕਰ ਲਾ, ਜਾਂ ਕੋਈ ਬਾਹਰ ਆਇਆ ਜਾਂ ਕੋਈ ਗਿਆ। ਤੈਨੂੰ ਤਾਂ ਘੋੜੇ ਵੇਚ ਕੇ ਸੁੱਤੀ ਰਹਿਨੀ ਆ ਤੂੰ। ਬੰਦ ਕਰ ਏਸੀ ਤੇ ਚਾਹ ਬਣਾ ਚੰਗਾ।
ਉਹ ਮੰਮੀ, ਮੈਂ ਛੱਡਿਆ ਥੋੜਾ ਸੀ, ਉਹ ਕਿਤੇ ਬੱਤੀ ਆ ਗਈ ਹੋਣੀ, ਚੱਲ ਗਿਆ। ਮੈਂ ਅੱਗੇ ਆਖਾਂ ਸੁੱਤੀ ਸੁੱਤੀ ਤੇ ਇੰਨੀ ਠੰਡ ਕਾਹਤੇ ਲੱਗਣ ਡਈ, ਮੈਂ ਕਿਤੇ ਸਿਮਲੇ ਤੇ ਨਹੀਂ ਆ ਗਈ।
ਵੇਖਾਂ ਵੇਖਾਂ ਕਿਤੇ ਫਫੇ ਕੁੱਟਣੀ ਨਾ ਹੋਵੇ ਤੇ ਰਗ ਰਗ ਤੋਂ ਤੇਰੀ ਵਾਕਫ। ਚੱਲ ਉੱਠ ਤੇ ਚਾਹ ਬਣਾ ਜਾ ਕੇ, ਇਹਨੂੰ ਬੰਦ ਕਰ ਪਹਿਲਾਂ।
ਕਰ ਦਿੰਨੀ ਮੰਮੀ, ਕਰ ਦਿੰਨੀ ਆ।
ਇਹ ਕਿਤੇ ਫਫੇ ਕੁੱਟਣੀ ਕਿੱਥੋਂ ਆ ਗਈ ਕਿਤੇ? ਇਹ ਕਰਦੀ ਕਿ ਦਮੂਈ ਜੀ ਵੇ। ਇਹਨੂੰ ਇੰਨਾ ਨਹੀਂ ਪਤਾ, ਇਹਨੂੰ ਪਤਾ ਵੀ ਲੰਮੇ ਪੈਣ ਦਾ ਪਤਾ ਵਾ ਤੇ ਇਹ ਨਹੀਂ ਪਤਾ ਵੀ ਛੱਡਿਆ ਵਾ। ਚੱਲ ਯਾਰ ਫੜ, ਪਾਣੀ ਦਾ ਗਲਾਸ ਫੜਾ ਮੈਨੂੰ। ਕੱਖ ਨਹੀਂ ਹਾਲ ਇਹਦਾ।
ਆ ਲਓ ਮੰਮੀ ਪਾਣੀ।
ਆ ਦਵਾਈ ਨਹੀਂ ਭੈਣ ਦੇ ਕੇ ਆਈ?
ਓ ਮੰਮੀ, ਮੈਨੂੰ ਚੇਤਾ ਹੀ ਭੁੱਲ ਗਿਆ।
ਪਹਿਲਾਂ ਮੇਰੀ ਗੱਲ ਸੁਣ, ਚੇਤਾ ਤੈਨੂੰ ਕਾਹਦਾ ਰਹਿੰਦਾ?
ਕੰਮ ਕੁੰਮ ਕਰਕੇ ਮੈਂ ਆਖਣ ਡਈ ਲੰਮੇ ਪੈ ਗਈ ਤੇ ਮੈਨੂੰ ਚੇਤਾ ਹੀ ਭੁੱਲ ਗਿਆ। ਕੋਈ ਨਹੀਂ, ਆਪੇ ਲੈ ਜਾਣੀ ਉਹਨਾਂ ਨੇ, ਆ ਹੀ ਜਾਣਾ ਕਿਸੇ ਨਾ ਕਿਸੇ ਨੇ ਇੱਧਰ।
ਹੂੰ। ਅੱਛਾ, ਚਾਹ ਮੇਰੇ ਆਉਂਦਿਆਂ ਨੂੰ ਬਣਾ ਛੱਡ ਤੇ ਮੈਂ ਦਵਾਈ ਫੜਾ ਕੇ ਆਉਂਦੀ।
ਉਹ ਲੈ ਮੰਮੀ, ਗਰਮੀ ਜੋ ਆਏ ਆ, ਤੁਸੀਂ ਰੈਸਟ ਕਰ ਲਓ, ਏਸੀ ਛੱਡੋ ਤੇ ਘੜੀ ਲੰਮੇ ਪੈ ਜਾਓ। ਰਹਿਣ ਦੋ, ਤੁਸੀਂ ਕਰਨਾ ਉਧਰ।
ਤੇ ਰਾਤ ਨੂੰ ਜਦੋਂ ਲੰਮੇ ਪਾਵਾਂਗੇ ਤੂੰ ਪੱਖੀਆਂ ਚੱਲਦੀ ਰਹੀ, ਚੰਗਾ? ਛੱਡ ਲੈ ਸੀ।
ਮੰਮੀ ਰਹਿਣ ਦੋ, ਮੈਂ ਦੇ ਆਉਣੀ ਦਵਾਈ।
ਨੀ ਐਡੀਏ ਕਿਤੇ ਚਲਾਕੋ ਮਾਸੀਏ, ਰਹਿਣ ਦੇ ਰਹਿਣ ਦੇ, ਚੰਗਾ ਮੈਂ ਦਵਾਈ ਦੇ ਆ, ਨਾਲੇ ਮੈਂ ਭੈਣ ਦਾ ਹਾਲ ਚਾਲ ਪੁੱਛ ਕੇ ਆਵਾਂ।
ਹਾਏ ਰੱਬਾ, ਹੁਣੇ ਹੀ ਇਹਨੇ ਆਣ ਕੇ ਮੇਰਾ ਇੱਥੇ ਝਾਟਾ ਖਿਲਾਰ ਦੇਣਾ ਜੇ ਪਤਾ ਲੱਗ ਗਿਆ ਗੱਲਾਂ ਦਾ ਤੇ। ਹਾਏ ਹਾਏ ਰੱਬਾ, ਪਤਾ ਹੁੰਦਾ ਤੇ ਦਵਾਈ ਮੈਂ ਹੀ ਫੜਾ ਆਉਂਦੀ। ਆਉਂਦਿਆਂ ਹੀ ਪਤਾ ਨਹੀਂ ਪ੍ਰੀਤ ਨੇ ਕੀ ਸਿਰ ਚ ਧੂੜ ਲਿਆ ਮੇਰੀ ਸੱਸ ਦੇ ਚ, ਕਿੱਦਾਂ ਇੱਥੇ ਚਾਹ ਨਹੀਂ ਪੀਤਾ ਕੁਛ ਨਹੀਂ ਤੇ ਨਿਕਲ ਗਈ ਦਵਾ ਦਵ। ਹਾਏ ਰੱਬਾ, ਹੁਣ ਮੇਲਾ ਲੱਗੂ ਲੱਗਦਾ।
ਭੈਣ ਕੀ ਕਰਨ ਡੇ ਜੇ?
ਬੈਠੀ ਆ।
ਆਹ ਦਵਾਈ ਤੇ ਸਵੇਰ ਦੀ ਲੈਂਦੀ ਆ।
ਅੱਛਾ।
ਤੇ ਉਹਨੂੰ ਦਵਿੰਦਰ ਨੂੰ ਕਿਹਾ ਸੀ ਤੇ ਉਹ ਫੜਾ ਕੇ ਨਹੀਂ ਗਈ।
ਆ ਫੜਾ ਕੇ ਨਾ ਗਈ।
ਆ ਲੋ ਖਾ ਲਿਓ ਹੁਣ ਟਾਈਮ ਨਾਲ।
ਠੀਕ।
ਕਿੱਥੇ ਗਈ ਪ੍ਰੀਤ?
ਪ੍ਰੀਤ ਇੱਥੇ ਹੀ ਕਿਤੇ ਘਰੇ ਅੰਦਰੇ ਆ, ਅੰਦਰੇ ਵੜੇ ਆ।
ਨਿਆਣੇ ਕਿੱਥੇ ਆ? ਹਾਂ ਆ ਗਈ ਆ। ਕੀ ਕਰਨ ਡਈ ਸੀ?
ਕੋਈ ਨਹੀਂ, ਰਸੋਈ ਸਾਫ਼ ਕਰਨ ਵਾਲੀ ਉਹ ਕਰਕੇ ਹਟੀ।
ਅੱਛਾ।
ਚਾਹ ਪੀਓਗੇ?
ਭੈਣ ਪੀਣੀ ਚਾਹ?
ਮੈਂ ਤੇ ਪੀਣੀ ਨਹੀਂ।
ਕਿਉਂ?
ਚਾਹ ਮਾਸੀ ਵਾਸਤੇ ਬਣਾ ਲੈਣੀ।
ਜੀ ਨਹੀਂ ਕਰਦਾ ਗਰਮੀ 'ਚ। ਮਾਛੀ ਲਈ ਬਣਾ ਲਓ।
ਅਰੇ ਆ ਨਹੀਂ, ਆ ਜਾ ਬਾਅਦ ਚ ਪੀਵਾਂਗੇ ਚਾਹ, ਆ ਜਾ ਬਹਿ ਜਾ ਬਹਿ ਜਾ, ਪੀਨੇ ਬਾਅਦ ਚ, ਬਹਿ ਜਾ।
ਅੱਛਾ।
ਹੋਰ?
ਦਵਿੰਦਰ ਨੇ ਮੇਰੀ ਦਵਾਈ ਕਿੱਥੋਂ ਫੜਾਉਣੀ ਸੀ? ਦਵਿੰਦਰ ਨੇ ਤਾਂ ਮੇਰੀ ਉਹ ਬੇਇੱਜ਼ਤੀ ਕੀਤੀ ਘਰ ਗਈ ਦੀ, ਮੈਂ ਦੱਸ ਹੀ ਨਹੀਂ ਸਕਦੀ।
ਹੈਂ ਕਿਉਂ?
ਮੇਰੀ ਪੋਤੀ ਨੂੰ ਇਹੋ ਜਿਹੀ ਗੱਲ ਆਖੀ, ਮੇਰੇ ਦਿਲ ਨੂੰ ਅੱਗ ਲਾ ਕੇ ਰੱਖਤੀ ਉਹਨੇ।
ਕੀ ਹੋਇਆ ਸੀ?
ਮੈਂ ਨਹੀਂ ਫਿਰ ਖਲੋਤੀ, ਮੈਂ ਦਫਾ ਹੋ ਜੇ ਮੇਰੇ ਲਾਗੋਂ। ਹਾਂ।
ਕੀ ਹੋਇਆ ਭੈਣ?
ਹੋਣਾ ਕੀ ਆ ਮਾਸੀ ਜੀ, ਤੁਹਾਡੇ ਨਾਲ ਗੱਲ ਕੀਤੀ ਸੀ ਸਿਲਾਈ ਦਾ ਕੰਮ ਚਾਲੂ ਕਰਨ ਵਾਸਤੇ, ਤੇ ਤੁਸੀਂ ਕਿਹਾ ਵੀ ਮਸ਼ੀਨ ਸਾਂਝੇ ਘਰ ਦੀ ਹੈਗੀ ਆ। ਇਹਨਾਂ ਨੂੰ ਮੈਂ ਪੈਸੇ ਦਿੱਤੇ ਵੀ ਪੈਰ ਲੈ ਆਓ, ਪੈਰ ਲੈ ਕੇ ਆਏ ਤੇ ਦਵਿੰਦਰ ਨੇ ਮਸ਼ੀਨ ਨਹੀਂ ਦਿੱਤੀ। ਨਹੀਂ ਵੀ ਦਿੱਤੀ, ਚੱਲ ਖਸਮਾਂ ਨੂੰ ਖਾਏ, ਪਰ ਗੱਲਾਂ ਬੜੀਆਂ ਕੀਤੀਆਂ ਜੇ।
ਕੀ ਹੋਇਆ ਵਾ ਦੱਸਿਆ ਨੀ ਕੁਛ ਕਿ ਨਹੀਂ?
ਗੱਲਾਂ ਉਹ ਪਿਛਲੀਆਂ ਹੋਈਆਂ ਬੀਤੀਆਂ, ਆਂਦੀ ਵੀ ਮੈਂ ਆਪ ਸਿਲਾਈ ਕਰਨੀ, ਮਸ਼ੀਨ ਨਹੀਂ ਗੀ ਮਿਲਣੀ। ਨਾਲੇ ਮੈਨੂੰ ਇਹਨੇ ਦੋ ਤਿੰਨ ਵਾਰੀ ਕਹਿ ਤਾ ਜਦੋਂ ਦੀ ਗੱਲਬਾਤ ਹੋਈ ਆ ਵੀ ਮੇਰੇ ਘਰ ਪੈਰ ਨਹੀਂ ਪਾਉਣਾ, ਕੋਈ ਵੀ ਗੱਲ ਹੁੰਦੀ ਨਾ, ਕੋਈ ਵੀ ਕੰਮ ਹੁੰਦਾ ਵਾ ਤੇ ਉਹ ਕੰਧ ਲਾਗੇ ਖਲੋ ਕੇ ਆਵਾਜ਼ ਮਾਰਿਆ ਕਰ। ਤੇ ਮਾਸੀ ਜੀ ਮੈਨੂੰ ਤੇ ਜੋ ਮਰਜ਼ੀ ਕਹਿ ਲੈਂਦੇ, ਪਰ ਸਿੰਮੂ ਬਾਰੇ ਉਹਨਾਂ ਨੇ ਬੀਜੀ ਨਾਲ ਏਦਾਂ ਦੀ ਗੱਲ ਕੀਤੀ ਹੈ ਨਾ ਵੀ ਮੈਨੂੰ ਸੁਣ ਕੇ ਬਹੁਤ ਗੁੱਸਾ ਲੱਗਾ ਜੇ।
ਪਹਿਲਾਂ ਮੇਰੀ ਗੱਲ ਸੁਣ।
ਇਹ ਮਾਂ ਜਿੱਦਾਂ ਦੀ ਹੈਗੀ ਸੀ ਓਦਾਂ ਦੀ ਗਾੜੀ ਕੁੜੀ ਨਿਕਲਣੀ ਆ।
ਏਦਾਂ ਕਿਹਾ ਉਹਨੇ?
ਏਦਾਂ ਦੀਆਂ ਗੱਲਾਂ ਦਾ ਕੀ ਮਤਲਬ ਆ? ਨਾਲੇ ਵੇਖੋ, ਚਲੋ ਜੇ ਮੇਰੇ ਕੋਲ ਗਲਤੀ ਹੋਈ ਆ, ਮੈਂ ਆਪਣੀ ਗਲਤੀ ਮੰਨੀ ਆ, ਹੁਣ ਇਹਦਾ ਮਤਲਬ ਇਹ ਸਾਰੀ ਉਮਰ ਮੈਨੂੰ ਏਦਾਂ ਮਿਹਣੇ ਮਾਰਦੀ ਰਹੂਗੀ?
ਪਹਿਲੀ ਗੱਲ ਮੇਰੀ ਪ੍ਰੀਤ ਸੁਣ, ਧੀਆਂ ਪੁੱਤ ਤੇ ਸਾਡੇ ਆ, ਤੁਸੀਂ ਦਰਾਣੀ ਜਠਾਣੀ ਚੱਲ ਕਰ ਵੀ ਲੈਂਦੀ ਆ ਤੇ ਕੋਈ ਨਹੀਂ ਹੈ, ਹੋ ਵੀ ਜਾਂਦੀਆਂ ਵਾ, ਤੇ ਪਰ ਧੀਆਂ ਪੁੱਤ ਤੇ ਸਾਡੇ ਆ ਨਾ। ਤੇ ਮਸ਼ੀਨ ਕਿਹੜੀ ਆ ਪਿੱਛੋਂ ਦਾਜ ਚ ਲੈ ਕੇ ਆਈ ਸੀ? ਤੇ ਮੈਂ ਭੈਣ ਪੁੱਛਦੀ ਜਾਂਦੀ, ਮੈਂ ਖਬਰ ਲੈਣੀ ਜਾ ਕੇ।
ਉਹਦਾ ਮੂੰਹ ਉਹਦਾ ਮੂੰਹ ਭੰਨ ਕੇ ਜਾ, ਜਿਹੜੀ ਗੱਲ ਹੋ ਗਈ ਬੀਤ ਗਈ, ਉਹਨੂੰ ਹੁਣ ਦਰਿਆਉਣ ਦਾ ਕੀ ਫਾਇਦਾ ਵਾ?
ਨਿਆਣਿਆਂ ਨੂੰ ਕੀ ਮਤਲਬ ਆ ਮਾੜਾ ਚੰਗਾ ਕਹਿਣ ਦਾ? ਹੈ ਰੀਤ ਗਈ ਹੈ। ਇਹ ਤੇ ਚੌਵੀ ਘੰਟੇ ਭੈਣ ਏਦਾਂ ਕਰਦੀ ਰਹਿੰਦੀ ਹੈ।
ਹੈਂ,
ਦੱਸ ਇਹਦਾ ਕੀ ਕਰੀਏ?
ਮੈਂ ਕਹਿਤਾ ਇਹਨੂੰ ਵੀ ਨਾ ਤੇਰੇ ਨਿਆਣੇ ਬਣਨੇ ਚਾਹੀਦੇ, ਨਾ ਤੂੰ ਬਣਨੀ ਚਾਹੀਦੀ ਆ। ਇਹ ਤਾਂ ਕਿਤੇ ਇੰਨਾ ਰੋਈ ਖਪੀ ਆਣ ਕੇ ਫੇਰ ਹੀ ਮੈਂ ਗਈ ਤੇ ਬੇਇੱਜ਼ਤੀ ਕਰਾ ਕੇ ਆਈ।
ਵੇਖ ਭੈਣ, ਇਹ ਮੈਂ ਹੀ ਇਹਨੂੰ ਥੰਮ ਕੇ ਰੱਖਿਆ, ਜੇ ਮੈਂ ਨਾ ਨਾ ਥੰਮਦੀ ਇਹਦੇ ਸਮਾਨ ਨੂੰ ਟਾਕੀ ਲਾ ਕੇ ਆਉਂਦੀ।
ਹੁਣ ਆਪੋ ਲੰਮਾ ਵਾ, ਪਾਣੀ 'ਚ ਸੋਟਾ ਮਾਰਿਆ ਦੋ ਨਹੀਂ ਹੋ ਜਾਣਾ, ਇੱਕੋ ਹੋਣਾ ਪੈਣਾ ਵਾ।
ਹੈ ਦੋ ਨਹੀਂ ਹੁੰਦੇ, ਪਰ ਇਹ ਆਂਦੀ ਦੋ ਕਰਕੇ ਛੱਡਣੇ ਆ।
ਕੀ ਪਤਾ ਇਹਨੇ ਕੀ ਰਨ ਕੀ ਰਨ ਜਿੱਤਣਾ।
ਖਲੋ ਜਾ, ਇਹਨੂੰ ਮੈਂ ਖਬਰ ਲੈਣੀ ਜਾ ਕੇ। ਹੈ
ਮਾਸੀ ਜੀ, ਹੁਣ ਤੁਸੀਂ ਕੋਈ ਲੜਾਈ ਨਾ ਪਾਇਓ।
ਨਹੀਂ ਲੜਾਈ।
ਮਸ਼ੀਨ ਦਾ ਕੋਈ ਨਹੀਂ ਆ, ਮੈਂ ਮਸ਼ੀਨ ਨਵੀਂ ਲੈ ਲੂੰਗੀ, ਪਰ ਸਾਡਾ ਕਰਕੇ ਕਪੱਤ ਨਾ ਪਾਇਓ।
ਪ੍ਰੀਤ ਮੇਰੀ ਗੱਲ ਸੁਣ, ਇਹਨੂੰ ਮੈਂ ਪ੍ਰੀਤ ਨਾ ਨਾ ਇੰਨਾ ਕੁ ਡਾਂਟ ਕੇ ਰੱਖਾਂ, ਇਹ ਤੈਨੂੰ ਹੋਰ ਅਜੇ ਵੱਧ ਸਵੱਧ ਗੱਲਾਂ ਕਰੇ। ਇਹਦਾ ਮਤਲਬ ਕੀ ਇੰਨੀਆਂ ਗੱਲਾਂ ਕਰਨ ਦਾ?
ਚੱਲ ਜੋ ਜੋ ਵੀ ਆ, ਜਿੱਦਾਂ ਵੀ ਆ, ਮਸ਼ੀਨ ਤੋਂ ਕੋਈ ਕਪੱਤ ਨਾ ਪਾਇਓ। ਤੁਸੀਂ ਸਾਡੀ ਸੁਣਦੇ ਹੋ, ਅਸੀਂ ਤੁਹਾਡੇ ਨਾਲ ਤਾਂ ਗੱਲ ਕਰ ਲੈਂਦੇ ਆ।
ਨੀ ਮਨ ਸਾੜ ਕੇ ਰੱਖ ਦਿੰਦੀ ਐ ਤੇ ਬੁੱਢੀ ਏਦਾਂ ਦੀ ਚਵਲ ਵਾ।
ਵੇਖੋ, ਮੈਨੂੰ ਜੋ ਮਰਜ਼ੀ ਕਹਿ ਲੇ, ਪਰ ਇੱਕ ਗੱਲ ਸਿੱਧੀ ਸਿੱਧੀ ਕਹਿ ਦਿਓ ਵੀ ਮੇਰੀ ਕੁੜੀ ਨੂੰ ਨਹੀਂ ਦੁਬਾਰਾ ਏਦਾਂ ਦੀ ਗੱਲ ਕਹਿਣੀ।
ਤੈਨੂੰ ਵੀ ਕਿਉਂ ਕਵੇ? ਨਹੀਂ ਤੈਨੂੰ ਵੀ ਕਿਉਂ ਕਵੇ? ਤੈਨੂੰ ਫੜ ਕੇ ਲਿਆਂਦੀ ਕਿਤੇ ਤੈਨੂੰ ਕਵੇਗੀ? ਇਹਨੂੰ ਮੈਂ ਪੁੱਛਦੀ ਜਰਾ।
ਮੈਂ ਤੇ ਹੁਣ ਗਲਤੀ ਕਰ ਲਈ ਆ ਤੇ ਸਾਰੀ ਉਮਰ ਹੀ ਕਰਾਉਣੀਆਂ।
ਕੋਈ ਨੀ ਗਲਤੀ ਕੀਤੀ ਤੂੰ, ਇਹਨੂੰ ਮੈਂ ਪੁੱਛਦੀ ਜਾ ਕੇ ਜਰਾ। ਇੱਥੇ ਬਹੁ, ਭੈਣ ਨੂੰ ਦੇ ਤੂੰ ਹਾਂ ਦਵਾਈ ਮੈਂ ਲਿਆਂਦੀ ਆ ਤੇ ਪਾਣੀ ਦੇ ਦਵਾਈ ਖਾਣ, ਤੇ ਮੈਂ ਪੁੱਛਦੀ ਜਾ ਕੇ। ਗੱਲ ਸੁਣੀ ਸਪੀਡ ਹੀ ਹੈ ਜੀਏ, ਕੀ ਗੱਲ ਤੂੰ ਕਿਹਾ ਸੀ ਭੈਣ ਨੂੰ?
ਹਾਂ, ਕਿ- ਕਿਹੜੀ ਭੈਣ ਨੂੰ?
ਤੈਨੂੰ ਪਤਾ ਨੀ ਕਿੰਨੀਆਂ ਭੈਣਾਂ ਵਾ ਇੱਥੇ?
ਨਹੀਂ ਨਹੀਂ ਮੰਮੀ, ਮੈਂ ਤੇ ਕੁਝ ਵੀ ਨਹੀਂ ਕਿਹਾ।
ਹਾਂ
ਕੀ ਹੈ ਵਾ?
ਨਹੀਂ ਮਸ਼ੀਨ ਤੋਂ ਵੀ ਤੂੰ ਜਵਾਬ ਦੇਤਾ ਵਾ। ਸਾਡੀ ਭੈਣਾਂ ਭੈਣਾਂ ਦੀ ਮਸ਼ੀਨ ਦਰਾਣੀ ਜਠਾਣੀ ਦੀ, ਮੈਂ ਜਿੰਨੂੰ ਅਸੀਂ ਜਿਹਨੂੰ ਮਰਜ਼ੀ ਦਈਏ, ਜਿਹਨੂੰ ਮਰਜ਼ੀ ਨਾ ਦਈਏ, ਤੇਰਾ ਕੀ ਮਤਲਬ ਕਹਿਣ ਦਾ ਉਹਨੂੰ?
ਲੈ ਮੰਮੀ, ਮੈਂ ਤੇ ਕੁਝ ਵੀ ਨਹੀਂ ਆਖਿਆ। ਮੈਂ ਤੇ ਇੰਨੀ ਗੱਲ ਆਖੀ ਸੀ ਵੀ ਥੋੜੇ ਜਿਹੇ ਨਾ ਟਾਂਕੇ ਟੋਬੇ ਲਾਉਣ ਵਾਲੇ ਆ ਤੇ ਦੀਦੀ ਲਾ ਲੈਣ ਦੇ, ਮੈਂ ਦੇ ਦੂੰਗੀ। ਮੈਂ ਤੇ ਕੁਝ ਵੀ ਨਹੀਂ ਆਖਿਆ ਇਹੋ ਜਿਹਾ।
ਹਾਂ ਉਹਨਾਂ ਦਾ ਸਿਰ ਪੋਇਆ ਵੀ ਉਹ ਕਹਿਣ ਡੇ ਆ।
ਤੁਸੀਂ ਤੁਸੀਂ ਐਵੇਂ। ਲੈ ਮੰਮੀ, ਪਤਾ ਤੇ
ਤੂੰ ਸਿਆਣੀ ਬਿਆਣੀ ਨੂੰ ਮੈਨੂੰ ਤੂੰ ਮੇਰੇ ਬੇਇੱਜ਼ਤੀ ਕਰਾਤੀ ਉਧਰੋਂ ਤੂੰ।
ਨਾਲੇ ਤੁਹਾਨੂੰ ਪਤਾ ਤੇ ਹੈਗਾ ਵਾ ਪ੍ਰੀਤ ਦਾ, ਉਹੀ ਤੁਹਾਨੂੰ ਚਵਾਤੀਆਂ ਜਿਹੀਆਂ ਲਾਈ ਜਾਂਦੀ ਆ।
ਕਾਹਦੀਆਂ ਚਵਾਤੀਆਂ ਲਾਉਂਦੀ? ਮੈਂ ਨਿਆਣੀ ਆ?
ਮੈਂ
ਨਹੀਂ ਤੂੰ ਕੁੜੀਆਂ ਨੂੰ ਕੁੜੀ ਨੂੰ ਕੱਲ ਇੰਨੇ ਤੂੰ ਮਿਹਣੇ ਦਿੱਤੇ ਆ ਭੈਣ ਨੂੰ, ਤੈਨੂੰ ਕੀ ਗੱਲ ਸੀ?
ਮੈਂ ਵੇਖ ਭੈਣ ਮਾਸੀ ਨੇ ਵੀ ਕਿੱਦਾਂ ਜਾ ਕੇ ਤੁਹਾਨੂੰ ਲੂਤੀਆਂ ਲਾਤੀਆਂ।
ਤੂੰ ਚਪੇੜਾ ਮੇਰੇ ਕੋ ਖਾ ਬਹਿਣੀਆਂ ਹੀ ਹੁਣ, ਖਾ ਬਹਿਣੀਆਂ ਹੀ।
ਮੰਮੀ, ਮੈਂ ਕੁਛ ਵੀ ਨਹੀਂ ਆਖਿਆ, ਤੁਹਾਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ, ਮੈਂ ਤਾਂ ਕਦੀ ਕਿਸੇ ਦੀ ਚੁਗਲੀ ਵੀ ਨਹੀਂ ਕੀਤੀ।
ਸੁਭਾਅ ਦਾ ਪਤਾ ਤਾਈਓ ਤੂੰ ਚਪੜ ਚਪੜ ਕਰਦੀ ਆ, ਮੈਂ ਵਾਕਫ ਹਾਂ ਤੇਰੇ ਤੋਂ। ਤੂੰ ਹਟਣਾ ਕਿ ਨਹੀਂ ਹਟਣਾ ਮੈਨੂੰ ਦੱਸ ਦੇ, ਆਪਣੀਆਂ ਕਰਤੂਤਾਂ ਤੋਂ ਬਾਜ ਆਉਣਾ ਕਿ ਨਹੀਂ ਆਉਣਾ ਦੱਸ ਦੇ ਮੈਨੂੰ।
ਲੈ ਮੰਮੀ, ਐਵੇਂ ਖਪੇ ਸੱਤੇ ਤੁਸੀਂ ਮੇਰੇ ਦੁਆਲੇ ਹੋ ਜਾਂਦੇ, ਪਤਾ ਨਹੀਂ ਕਿਹਦਾ ਗੁੱਸਾ ਮੇਰੇ ਤੇ ਕੱਢਦੇ।
ਜਿੰਨਾ ਚਿਰ ਤੇਰੇ ਵੱਜੀਆਂ ਨਾ ਨਾ ਤੂੰ ਸੂਤਰ ਨਹੀਂ ਆਉਣਾ। ਇਹ ਦੱਸ ਮਸ਼ੀਨ ਤੂੰ ਦਾਜ ਚ ਲਿਆਂਦੀ ਸੀ? ਤੇ ਮੇਰੀ ਭੈਣ ਦਾ ਝਾਟਾ ਧੌਲਾ ਨੌਲਿਆ ਵਾ, ਤੈਨੂੰ ਕੀ ਬਿਮਾਰੀ ਆ? ਤੂੰ ਕੁੜੀ ਨੂੰ ਕਿਹਾ ਕੀ ਸੀ?
ਲੈ ਮੈਂ ਤੇ ਮੰਮੀ ਇੰਨੀ ਗੱਲ ਕਹੀ ਸੀ ਵੀ ਇਹਨੂੰ ਨਾ ਥੋੜਾ ਸਮਝਾ ਕੇ ਰੱਖਿਆ ਕਰੋ ਕੁੜੀ ਨੂੰ, ਕਿਤੇ ਦੁੱਧ ਤੇ ਬੁੱਧ ਨਾ ਚੱਲ ਜੇ। ਹੋਰ ਤਾਂ ਮੈਂ ਕੁਛ ਵੀ ਨਹੀਂ ਆਖਿਆ।
ਅੱਛਾ ਇਹ ਵੀ ਗੱਲ ਹੁੰਦੀ ਆ ਦੁੱਧ ਤੇ ਬੁੱਧ ਵਾਲੀ।
ਤੇਰੀ ਫਿਰ ਮੱਤ ਜਿਹੜੀ ਨਾ ਤੇਰੇ ਪਿਛਲਿਆਂ ਤੇ ਗਈ ਆ। ਸੱਦਦੀ ਮੈਂ ਉਹਨਾਂ ਨੂੰ ਮਾਪਿਆਂ ਪੇਕਿਆਂ ਤੇਰਿਆਂ ਨੂੰ, ਤੇ ਤੇਰਾ ਵੀ ਬਿਲਾ ਕਰਦੀ ਆ। ਤੂੰ ਜ਼ਿਆਦਾ ਵਿਗੜੀ ਹੁਣ, ਤੈਨੂੰ ਸਿਰ ਤੋਂ ਪਾਣੀ ਹੁਣ ਲੰਘ ਗਿਆ, ਸਮਝਾ ਸਮਝਾ ਕੇ ਠੀਕਰੀਆਂ ਭੰਨ ਲਈਆਂ ਹੁਣ।
ਨਹੀਂ ਨਹੀਂ ਮੰਮੀ, ਮੈਂ ਤੇ ਇਹੋ ਜਿਹਾ ਕੁਛ ਵੀ ਨਹੀਂ ਆਖਿਆ।
ਹੂੰ
ਮੈਂ ਮੇਰੇ ਪੇਕਿਆਂ ਨੂੰ ਦੱਸ ਕਾਹਨੂੰ ਸੱਦਣਾ, ਉਹ ਕੀ ਆਂਦੇ ਤੁਹਾਨੂੰ ਵਿਚਾਰੇ?
ਅੱਛਾ, ਹੁਣ ਇਹ ਤੇ ਆਪੇ ਦੁੱਧ ਤੇ ਬੁੱਧ ਦੀਆਂ ਗੱਲਾਂ ਕਰਨ ਡਈ, ਤੁਹਾਨੂੰ ਵਿਚਾਰੇ ਹੋ ਗਏ ਆ।
ਮੰਮੀ ਮੰਮੀ ਮੈਂ ਤੇ ਭਲੇ ਵਾਸਤੇ ਆਂਦੀ ਹਾਂ, ਕਿਤੇ ਕੁੜੀ ਮੈਂ ਕਿਹਾ ਵਿਗੜ ਨਾ ਜਾਵੇ ਇਹਦੇ ਵੱਲ ਵੇਖ ਵੇਖ ਕੇ।
ਹੁਣ ਉਹਨਾਂ ਨੂੰ ਸੱਦਦੇ, ਜੋ ਬੰਦੇ ਜਿਹੜਾ ਚਿਕਣੀਆਂ ਚੋਪੜੀਆਂ ਮਾਰ ਲੈਣੀ ਨਾ ਉਹਦੇ ਸਾਹਮਣੇ, ਹੁਣ ਸੱਦਦੀ ਮੈਂ ਉਹਨਾਂ ਨੂੰ। ਤੂੰ ਕੌਣ ਹੁੰਨੀ ਇੰਨੀ ਗੱਲ ਕਹਿਣ ਵਾਲੀ? ਨੀ ਮਾਵਾਂ ਧੀਆਂ ਇੱਥੇ ਵੜਨਾ, ਤੇਰੀ ਕਿੱਦਾਂ ਹਿੰਮਤ ਪਈ ਉਹਨਾਂ ਨੂੰ ਕਹਿਣ ਦੀ? ਹੈ ਜਿਹਦੀ ਜਾਗਦੀ ਆ ਜੇ ਮੈਂ ਆਪਣੇ ਫੈਸਲੇ ਆਪੇ ਲਾਉਂਗੀ। ਤੂੰ ਖਬਰਦਾਰ ਜੇ ਇੰਨੀਆਂ ਗੱਲਾਂ ਕੀਤੀਆਂ ਤੇ। ਆ ਸੱਦਦੀ ਤੇਰੇ ਪੇਕਿਆਂ ਨੂੰ ਤੇ ਖਲੋ ਜਾ ਜਰਾ। ਤੂੰ ਹੁਣ ਬੋ- ਬੋਰੀ ਬਿਸਤਰਾ ਤੇਰਾ ਵੀ ਮੈਨੂੰ ਗੋਲ ਕਰਨਾ ਪੈਣਾ ਲੱਗਦਾ।
ਹਾਏ ਰੱਬਾ, ਮੰਮੀ ਨੂੰ ਕੀ ਹੋ ਗਿਆ ਵਾ? ਚੰਗੇ ਭਲੇ ਮੇਰੇ ਨਾਲ ਰਹਿੰਦੇ ਸੀ। ਹਾਏ ਹਾਏ, ਪ੍ਰੀਤ ਨੇ ਪਤਾ ਨਹੀਂ ਕਿਹੜਾ ਜਾਦੂ ਮੰਤਰ ਕੀਤਾ ਵਾ। ਲੱਗਦਾ ਮੈਨੂੰ ਵੀ ਕਿਸੇ ਬਾਬੇ ਕੋਲ ਜਾਣਾ ਹੀ ਪੈਣਾ, ਇਹਦਾ ਚੰਗਾ ਬਿਲਾ ਕਰੂੰਗੀ। ਜਦੋਂ ਪਈ ਨਾ ਮੰਜੇ ਤੇ, ਤੈਨੂੰ ਮੈਂ ਪਾਣੀ ਦਾ ਘੁੱਟ ਵੀ ਨਹੀਂ ਪੁੱਛਦੀ। ਸੱਦ ਮੇਰੇ ਪੇਕਿਆਂ ਨੂੰ, ਤੇਰੀ ਗੁੱਤੇ ਵਲਣਾ ਦਿੱਤਾ ਤੇ ਉਹਨਾਂ ਆਖੀ ਆਹੋ ਹੈ ਤੇ ਉਹ ਮੇਰੇ ਵਰਗੇ ਹੀ ਆ।
ਪ੍ਰੀਤ ਕਿੱਥੇ ਆ? ਆ ਲੈ ਫੜ ਮਸ਼ੀਨ। ਕਿੱਥੇ ਆ ਪੈਰ ਤੇ ਚੱਲ ਰੱਖ ਉੱਤੇ।
ਮਾਸੀ ਜੀ, ਉਹ ਕਹਿੰਦੀ ਤੇ ਨਹੀਂ ਸੀ।
ਨਹੀਂ ਨਹੀਂ, ਉਹ ਚਵਲ ਕੋ ਡਰਦੀ ਆ ਤੂੰ? ਉਹ ਚਵਲ ਨੂੰ ਰਹਿਣ ਦੇ ਤੂੰ।
ਮੈਂ ਤੋਂ ਨਹੀਂ ਡਰਦੀ, ਲੜਾਈ ਤੋਂ ਡਰਦੀ ਆ।
ਨਹੀਂ, ਉਹ ਜਿਹੜੀ ਹੈ ਹੀ ਓਦਾਂ ਦੀ, ਤੂੰ ਦਿਲ ਤੇ ਨਾ ਇਹੋ ਜਿਹੀਆਂ ਗੱਲਾਂ ਲਾਇਆ ਕਰ ਤੇ ਆਪਣਾ ਕੰਮ ਸ਼ੁਰੂ ਕਰ ਚੰਗਾ।
ਹਾਂ।
ਨਿਆਣੇ ਕਿੱਥੇ ਆ?
ਨਿਆਣੇ ਸੁੱਤੇ ਆ।
ਰੱਬ ਦਾ ਨਾਂ ਲੈ ਕੇ ਨਾ ਤੇ ਆਪਣਾ ਕੰਮ ਚਾਲੂ ਕਰ। ਖਲੋ ਜਾ, ਇਧਰੋਂ ਨਹੀਂ ਹੋਇਆ ਚੰਗੀ ਤਰ੍ਹਾਂ।
ਹੂੰ।
ਤਾਂ ਨੂੰ ਕਰ ਮਾੜੀ ਜੀ। ਚੱਲ ਚੱਲ ਚੜਾ ਲਈ ਮੁੜ ਕੇ ਹਾਂ ਬੈਲਟ।
ਚੱਲ। ਧੰਨਵਾਦ ਮਾਸੀ ਜੀ।
ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਵਾ? ਦਿਲ ਤੇ ਨਹੀਂ ਕੋਈ ਵੀ ਗੱਲ ਲਾਉਣੀ ਚੰਗਾ। ਜਿਹੜੀ ਚੀਜ਼ ਦੀ ਲੋੜ ਵਾ ਨਾ ਤੇ ਮੈਨੂੰ ਕਿਹਾ ਕਰ ਹਣ ਕੇ ਚੰਗਾ।
ਚਲੋ ਕੋਈ ਗੱਲ ਨਹੀਂ।
ਆਹੋ, ਚੱਲ ਠੀਕ ਆ, ਚੰਗਾ ਫਿਰ।
ਚੰਗਾ।
ਰੱਬਾ, ਜਿੰਨਾ ਕੁਛ ਹੋ ਗਿਆ ਵਾ, ਮੰਮੀ ਨੇ ਆਉਂਦਿਆਂ ਜੋਬਨ ਦੇ ਕੰਨ ਭਰ ਦੇਣੇ ਆ, ਤੇ ਜੋਬਨ ਤੇ ਅੱਗੇ ਉਦਾਂ ਦਾ ਵਾ, ਉਹਨੇ ਆਉਂਦਿਆਂ ਮੇਰੇ ਦੁਆਲੇ ਹੋ ਜਾਣਾ ਵਾ। ਇਦਾਂ ਕਰਦੀ ਆ, ਜੋਬਨ ਆ ਜੇ ਨਾ, ਇਹ ਤੋਂ ਪਹਿਲਾਂ ਜੋਬਨ ਨੂੰ ਸੱਚ ਸਭ ਕੁਝ ਮੈਂ ਹੀ ਦੱਸ ਦੇਣਾ ਵਾ। ਇਦਾਂ ਕਰੂੰਗੀ, ਸੱਚੀ ਦੀ ਸੱਚੀ ਹੋ ਜਾਊਂਗੀ। ਹਾਂ, ਆ ਗਏ ਜੇ?
ਹੂੰ।
ਮੈਂ ਤੁਹਾਨੂੰ ਹੀ ਡੀਕਣ ਡਈ ਹਾਂ।
ਕਿਉਂ, ਸੁੱਖ ਵਾ?
ਉਦਾਂ ਹੀ। ਪਾਣੀ ਲਿਆਵਾਂ?
ਨਹੀਂ, ਬਸ ਪਾਣੀ ਪੀਤਾ ਮੈਂ ਬਾਹਰੋਂ, ਛਬੀਲ ਲੱਗੀ ਬਾਹਰ, ਉੱਥੋਂ ਪਾਣੀ ਪੀ ਕੇ ਆਇਆ ਮੈਂ।
ਜੋਬਨ, ਵੇਖ ਲਓ ਆਪਣੀ ਮਾਂ ਦੀ ਗੱਲ, ਜੇ ਮੈਂ ਕਵਾਂ ਤੇ ਫਿਰ ਤੁਹਾਨੂੰ ਗੁੱਸਾ ਲੱਗਣਾ ਵਾ ਵੀ ਮੇਰੀ ਮਾਂ ਨੂੰ ਏਦਾਂ ਬੋਲਦੀ ਆ। ਉਹ ਮਸ਼ੀਨ ਦੀ ਗੱਲ ਹੋਈ ਸੀ, ਜਦੋਂ ਸਾਂਝੇ ਘਰ ਦੀ ਮਸ਼ੀਨ ਆ, ਮੈਂ ਤੇ ਮਾੜੀ ਜੀ ਇੰਨੀ ਕੁ ਗੱਲ ਕਹਿਤੀ ਵੀ ਚੱਲ ਕੋਈ ਨਾ, ਸਾਂਝੇ ਘਰ ਦੀ ਆ, ਮੇਰਾ ਵੀ ਹੱਕ ਬਣਦਾ ਵਾ। ਮੰਮੀ ਆਈ, ਉਹ ਮੇਰੀ ਲਾਹ ਫਾਹ ਕੀਤੀ ਇਹਨਾਂ ਨੇ, ਉਹ ਬੋਲੀ ਇੱਕ ਪ੍ਰੀਤ ਦੇ ਮਗਰ ਲੱਗ ਕੇ ਤੇ ਚੁੱਕੀ ਮਸ਼ੀਨ ਜਾ ਪ੍ਰੀਤ ਨੂੰ ਦੇ ਆਏ ਆ। ਤੇ ਮਾਸੀ ਦੀ ਮੈਂ ਹੋਈ ਮਰਦੀ ਹੈ, ਉਹਨੇ ਮੇਰੀ ਬੇਇੱਜ਼ਤੀ ਕਰਤੀ, ਇੱਥੋਂ ਫੂੰ ਫੂੰ ਕਰਦੀ ਚਲ ਗਈ ਆ।
ਤੂੰ ਵੀ ਕੋ ਕਿਹਾ ਹੀ ਹੋਣਾ।
ਉਹ ਮੈਂ ਕੀ ਕਹਿਣਾ ਸੀ?
ਹਾਂ।
ਤੁਹਾਨੂੰ ਪਤਾ ਮੇਰਾ ਸੁਭਾਅ ਏਦਾਂ ਦਾ ਨਹੀਂ ਆ।
ਮਸ਼ੀਨ ਹੀ ਆ, ਲੈ ਗਏ ਤੇ ਕੋਈ ਗੱਲ ਨਹੀਂ।
ਕਿਉਂ ਲੈ ਗਏ ਜੋਬਨ? ਜੇ ਉਹਨਾਂ ਦੀ ਸਾਂਝੀ ਸੀ, ਉਹ ਲੈ ਗਏ ਆ ਤੇ ਮੈਨੂੰ ਅੱਧ ਦੇਣ।
ਅੱਛਾ, ਮਸ਼ੀਨਾਂ ਤੋਂ ਵੀ ਵੱਧ ਲੈਣਾ ਤੂੰ?
ਆਹੋ, ਮੈਂ ਲੈਣਾ ਵਾ। ਮੈਂ ਕਿੱਦਾਂ ਜਰਾ ਹੁਣ ਇਹਨੂੰ ਕਮਾਈਆਂ ਕਰਨ ਦਾ ਬੜਾ ਚੇਤਾ ਆ ਗਿਆ, ਜਦੋਂ ਕਰਨ ਦਾ ਟਾਈਮ ਸੀ ਉਦੋਂ ਹੋਰ ਕੰਮ ਕਰਦੀ ਰਹੀ ਆ।
ਦਵਿੰਦਰ, ਨਹੀਂ ਚੰਗੇ ਲੱਗੀਦਾ ਏਦਾਂ, ਜਿਹੜੀਆਂ ਤੂੰ ਗੱਲਾਂ ਕਰਦੀ, ਨਹੀਂ ਚੰਗੇ ਲੱਗੀਦਾ।
ਤੇ ਮੰਮੀ ਤੇ ਮੰਮੀ ਏਦਾਂ ਕਰ ਕਰ ਬਿਛੀ ਸਿੱਬੀਆਂ ਦਿੰਦੀ ਮੈਨੂੰ, ਕੋਈ ਚੰਗੀ ਗੱਲ ਆ? ਮੈਂ ਨੌ ਵਾਂ, ਮੇਰੀ ਬਣਦੀ ਨਹੀਂ ਆ, ਪ੍ਰੀਤ ਦੀ ਹੋਈ ਮਰਨ ਡਈ ਆ। ਤੁਸੀਂ ਪਤਾ ਨਹੀਂ ਕੀ ਇੱਥੇ ਉਹ ਉਹ ਗੱਲ ਦਿਮਾਗ ਤੇ ਤੁਹਾਡੇ ਤੇ ਪੜਦਾ ਪਿਆ ਵਾ ਵੀ ਤੁਸੀਂ ਮੇਰੀ ਨਹੀਂ ਮੰਨਣੀ।
ਨਹੀਂ, ਕੋਈ ਗੱਲ ਨਹੀਂ, ਭੈਣ ਆ, ਫਿਰ ਕੀ ਹੋਇਆ?
ਅੱਛਾ, ਭੈਣ ਆ ਉਹਦੀ, ਤੇ ਭੈਣ ਨੇ ਉਹ ਗੱਲਾਂ ਸੁਣਾਈਆਂ, ਮੈਂ ਹੋਈ ਮਰਦੀ ਉਹਨਾਂ ਦੀ ਵੀ ਚੱਲ ਮੇਰੀ ਮਾਸੀ ਆ। ਮਾਸੀ ਨੇ ਪਤਾ ਨਹੀਂ ਮੰਮੀ ਨੂੰ ਕੀ ਪੰਪ ਮਾਰਿਆ, ਮੰਮੀ ਨੇ ਉਹ ਕੁੱਤੇ ਖਾਣੀ ਘੜੀ ਐਸੀ ਕੀ ਛੱਡ ਲਿਆ। ਸੋਚ, ਉਹ ਬੇਇੱਜ਼ਤੀ ਕੀਤੀ ਜਿਹੜੀ ਤੇਰੇ ਪਿਓ ਨੇ ਬਿੱਲ ਦੇਣਾ। ਇਹ ਕੌਣ ਹੁੰਦੀ ਮੇਰੇ ਪਿਓ ਨੂੰ ਨੌਲਣ ਵਾਲੀ? ਥੋੜਾ ਬਹੁਤਾ ਆਪਣੀ ਮਾਂ ਨੂੰ ਵੀ ਸਮਝਾਇਆ ਕਰੋ।
ਦਵਿੰਦਰ, ਤੈਨੂੰ ਮੈਂ ਕਿੰਨੀ ਵਾਰ ਸਮਝਾਵਾਂ, ਗੱਲ ਤੇ ਉਸੇ ਮਸ਼ੀਨ ਦੀ ਨਾ ਜਿਹੜੀ ਤੈਨੂੰ ਬਹਿ ਕੇ ਸਮਝਾਈ। ਤੇਰੀ ਤੇ ਉਹ ਗੱਲ ਆ, ਜਾਂਦੀ ਏ ਲੜਾਈਏ ਸਾਡੇ ਵਿਹੜੇ ਥਾਈਂ ਲੰਘ ਹੈਂ। ਜੇ ਉਹ ਮਸ਼ੀਨ ਮੰਗਦੀ ਵਿਚਾਰੀ ਤੇ ਉਹਨੂੰ ਦੇ ਦੇ, ਉਹਦਾ ਕੰਮ ਚੱਲ ਪਊਗਾ। ਤੇ ਉਹ ਗੱਲ ਆ ਕਿ ਜਿੰਨਾ ਚਿਰ ਤੂੰ ਮੋਰਚਾ ਫਤਿਹ ਨਹੀਂ ਕੀਤਾ, ਇਦਾਂ ਕਿੱਦਾਂ ਚੀਜ਼ ਦੇ ਨੂੰ ਕਿਸੇ ਨੂੰ?
ਅੱਛਾ, ਹੁਣ ਪ੍ਰੀਤ ਤੁਹਾਨੂੰ ਵਿਚਾਰੀ ਲੱਗਦੀ ਆ ਤੇ ਮਾਂ ਤੁਹਾਡੀ ਉਹਨੇ ਉਹ ਗੱਲਾਂ ਕੀਤੀਆਂ, ਮੈਂ ਅਜੇ ਜੀਂਦੀ ਆ, ਮੇਰੇ ਹੁੰਦਿਆਂ ਫੈਸਲੇ ਕੋਈ ਨਹੀਂ ਕਰ ਸਕਦਾ। ਕਿਉਂ ਕਿਉਂ ਨਹੀਂ ਕਰ ਸਕਦੇ? ਸਾਡੀ ਵੀ ਮੁਖਤਿਆਰੀ ਆ, ਅਸੀਂ ਵੀ ਇਸ ਘਰ ਚੋਂ ਹੀ ਆ। ਹੈ ਚੌਵੀ ਘੰਟੇ ਪ੍ਰੀਤ ਦਾ ਸਾਥ, ਚੌਵੀ ਘੰਟੇ ਪ੍ਰੀਤ ਦਾ। ਮੈਂ ਤੇ ਬੇਵੇ ਵਿਖਾਈ ਦਿੰਨੀ ਇਹਨੂੰ। ਜੇ ਇੰਨੀ ਗੱਲ ਤੇ ਮੈਨੂੰ ਕੱਢ ਦੋ, ਪ੍ਰੀਤ ਲੈ ਆਓ ਇੱਥੇ। ਜੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਕਵਾਂ ਤੇ ਤੁਹਾਨੂੰ ਲੱਗਦੀ ਅੱਗ।
ਦਵਿੰਦਰ, ਕੋ ਬੰਦਿਆਂ ਦੀ ਗੱਲ ਕਰਿਆ ਕਰ, ਠੀਕ ਆ? ਸ਼ਰਮ ਕਰਿਆ ਕਰ ਥੋੜੀ ਬਹੁਤੀ।
ਉਹਨੇ ਇੱਕ ਘਰ ਤੇ ਜਾੜਤਾ, ਹੁਣ ਸਾਡਾ ਜਾੜ ਨੂੰ ਫਿਰਦੀ ਆ। ਮਾਂ ਤੇਰੀ ਉੱਤੇ ਤੁੱਲੀ ਆ ਤੇ ਤੂੰ ਤੂੰ ਉਹ ਤੋਂ ਵੀ ਵੱਧ ਤੁੱਲਿਆ ਵਾ। ਮੈਨੂੰ ਤੇ ਉਹ ਰੜਕਾਂ ਲੱਗਦੀਆਂ ਕੋਈ।
ਇੱਕ ਮਾਰੂ ਨਾਸਾਂ ਤੇ ਫਿਰ।
ਇਹੋ ਗੱਲ ਆ ਨਾ, ਉਹਦੇ ਕਰਕੇ ਮੇਰੇ ਤੇ ਹੱਥ ਚੁੱਕਦੇ ਤੁਸੀਂ। ਉਹ ਵਾ ਤੇ ਉਹ ਵੀ ਕਹਿੰਦੀ ਮਾਂ ਤੇਰੀ ਵੀ ਤੈਨੂੰ ਮੈਂ ਜਿੰਨਾ ਚਿਰ ਵੱਜੀਆਂ ਨਾ, ਤੂੰ ਸੈੱਟ ਨਹੀਂ ਹੋਣਾ। ਤੁਸੀਂ ਹੱਥ ਚੁੱਕਣਾ ਹੀ ਸਿੱਖ ਲਿਆ ਵਾ, ਹੋਰ ਨਹੀਂ ਕੋਈ ਤੇ।
ਦਵਿੰਦਰ, ਏਦਾਂ ਨਹੀਂ ਕਰੀਦਾ।
ਮੇਰੇ ਵੀ ਮਾਪੇ ਪੇਕੇ ਹੈਗੇ, ਮੈਂ ਕਦੇਸਣ ਨਹੀਂ ਆ ਵੀ ਤੁਸੀਂ ਕੁੱਟੋ ਮਾਰੋਗੇ ਤੇ ਮੈਂ ਜਰ ਲੂੰ, ਇੱਥੇ ਖਾ ਕੇ ਬਹਿ ਗਈ।
ਨਹੀਂ, ਇੱਕ ਕਿੰਨੇ ਕੁ ਤੂੰ ਟੰਕੇ ਲਾਉਣੀ ਮਸ਼ੀਨ ਤੇ? ਜੇ ਉਹ ਲੈ ਗਈ ਵਿਚਾਰੀ ਤੇ ਕੋਈ ਗੱਲ ਨਹੀਂ, ਉਹਦਾ ਕੰਮ ਸਰ ਜਾਣਾ।
ਹਜੇ ਤੁਸੀਂ ਥੋੜੇ ਦਿਨ ਹੋਏ ਕਹਿਣ ਡੇ, ਸਾਡੇ ਤੇ ਪਜਾਮੇ ਉਧੜੇ ਰਹਿੰਦੇ ਆ, ਤੂੰ ਤੇ ਸੀਂਦੀ ਨਹੀਂ। ਤੇ ਮੈਂ ਤੇ ਨਹੀਂ ਲੋਕਾਂ ਦੇ ਘਰ ਜਾਣਾ, ਮੈਂ ਸਿੱਧੀ ਸਿੱਧੀ ਗੱਲ ਦੱਸਤੀ ਜੇ ਤੁਹਾਨੂੰ। ਆਹੋ, ਮਸੀਨਾ ਦੇ ਦਿਓ ਤੁਸੀਂ ਪ੍ਰੀਤ ਨੂੰ, ਪ੍ਰੀਤ ਵਿਚਾਰੀ ਹੋ ਗਈ ਆ। ਜਾ ਕੇ ਤੇ ਪ੍ਰੀਤ ਵਾਲੀ ਬਹਿ ਜਾਓ ਸਾਰਾ ਟੱਬਰ।
ਸ਼ਰਮ ਕਰ ਥੋੜੀ ਬਹੁਤੀ।